ਬਠਿੰਡਾ ਮਿੰਨੀ ਸਕੱਤਰੇਤ ਦੇ ਰਸਤੇ ਵੱਲ ਜਾਂਦੇ ਮੰਦਰ ਵਿੱਚ ਹੋਈ ਚੋਰੀ। ਜੀ ਹਾਂ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਮੰਦਰ ਦੀਆਂ ਤਸਵੀਰਾਂ ਹਨ। ਜਦੋਂ ਸਵੇਰ ਸਫਾਈ ਸੇਵਕ ਮੰਦਰ ਵਿੱਚ ਆਉਂਦੇ ਨੇ, ਦੇਖਦੇ ਨੇ ਕਿ ਉੱਥੇ ਚੋਰੀ ਹੋ ਗਈ ਹੈ। ਉਹਨਾਂ ਪੁਲਿਸ ਦੇ ਨੂੰ ਇਨਫੋਰਮ ਕੀਤਾ ਜਾਂਦਾ ਹੈ। ਪੁਲਿਸ ਦੇ ਵੱਲੋਂ ਵੀ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਦੱਸਿਆ ਜਾਂਦਾ ਹੈ ਕਿ ਚੋਰ LCD ਅਤੇ ਹੋਰ ਵੀ ਬਹੁਤ ਸਾਰਾ ਕੀਮਤੀ ਸਮਾਨ ਲੈ ਗਏ ਹਨ। ਹੋਰ ਕੀ ਕਹਿਣਾ?
ਚੋਰੀ ਹੋਈ ਹੈ, ਇੱਕ LCD, ਇੱਕ DVDR, ਇੱਕ ਤੇ ਆਪਣਾ ਐਂਪਲੀਫਾਇਰ ਜੀ।
ਇਹ ਕਦੋਂ ਹੋਈ ਹੈ?
ਹਾਂਜੀ, ਇਹ ਤਾਂ ਇਹ ਨਹੀਂ ਪਤਾ ਲੱਗਿਆ। ਇਹ ਰਾਤੀ 8:30 ਵਜੇ ਮੁੰਡੇ ਆਏ ਸਾਡੇ ਇੱਥੇ ਫਰਸ਼ ਧੋਣ ਵਾਸਤੇ, ਉਹਨਾਂ ਨੇ ਦੱਸਿਆ ਵੀ ਚੋਰੀ ਤੇ LCD ਹੈ ਨਹੀਂ। ਸ਼ੱਕ ਤਾਂ ਹੁਣ ਪਿੱਛੇ ਡੇਰਾ ਹੈ ਜੀ, ਇੱਥੇ ਬੰਦੇ ਬਹਿੰਦੇ ਬੁੰਦੇ ਆ ਜੀ। ਪਿੱਛੇ ਦੋ ਕੈਮਰੇ ਵੀ ਟੁੱਟ ਗਏ ਸਾਡੇ, ਅਸੀਂ ਉਹ ਬਸ ਚੱਕ ਕੇ ਅੰਦਰ ਲਵਾਤੇ ਮੰਦਰ 'ਚ।
ਅੱਛਾ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਸੀਨੀਅਰ ਕਾਂਸਟੇਬਲ ਦਸਮ ਸਿੰਘ ਹੈ ਜੀ।
ਹਾਂ ਸਰ, ਆਪਣਾ ਮੰਦਿਰ ਦੀ ਚੋਰੀ ਹੋਈ ਹੈ ਕਿ ਤੁਸੀਂ ਆਏ ਹੋ, ਕਿਸ ਤਰ੍ਹਾਂ ਦੀ?
LED ਤੇ ਇੱਕ LCD ਲੈ ਗਏ ਆ, ਇੱਕ DVR ਵਗੈਰਾ ਲੈ ਗਏ ਆ।
ਨੁਕਸਾਨ ਵਗੈਰਾ ਕਿੰਨੇ ਕੁ ਦੀ ਹੈ?
ਦੇਖੋ, ਨੁਕਸਾਨ ਜੀ ਹੁਣ LED ਦਾ ਹੁਣ ਆਪਾਂ ਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਵੀ ਕਿੰਨੇ ਦੀ ਹੋ ਸਕਦੀ, ਕਿਹੜੀ ਕੰਪਨੀ ਦੀ ਸੀ, ਅਜੇ ਤੱਕ ਇਹਨਾਂ ਨੇ ਦੱਸਿਆ ਨਹੀਂਗਾ। ਇਹ ਵੀ ਵੈਰੀਫਾਈ ਕਰੀ ਜਾਂਦੇ ਆ ਵੈਸੇ।